ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ? ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵੀਰੇ, ਅੱਜ ਵੀ ਪਤਾ ਨਹੀਂ ਮੋਟਰ ਨੂੰ ਕੀ ਹੋ ਗਿਆ ਯਾਰ, ਸਮਝ ਹੀ ਨਹੀਂ ਆਉਂਦੀ। ਪਤਾ ਨਹੀਂ ਕਿਹੜਾ ਹੱਥ ਧੋ ਕੇ ਮਗਰ ਪਿਆ ਹੋਇਆ ਵੀ ਇਹਨਾਂ ਦਾ ਕੰਮ ਹੋਣ ਹੀ ਨਹੀਂ ਦੇਣਾ। ਜੇ ਬੰਦੇ ਮਸਾਂ ਮਿਲੇ ਸਾਲਾ, ਹੁਣ ਆਹ ਕੰਮ ਹੋ ਗਿਆ ਮੋਟਰ ਦਾ। ਸਟਾਰਟਰ ਨੂੰ ਪਤਾ ਨਹੀਂ ਕੀ ਹੋ ਗਿਆ, ਥਾਂ ਥਾਂ ਤੋਂ ਪਟਾਕੇ ਪਈ ਜਾਂਦੇ ਤਾਰਾਂ ਦੇ। ਤੇ ਕੱਲ੍ਹ ਮਿਸਤਰੀ ਮਿਲਿਆ ਨਹੀਂ ਗਾ ਤੇ ਅੱਜ 12 ਵਜੇ ਲਾਈਟ ਆਉਣੀ, 12 ਵਜੇ ਮਿਸਤਰੀ ਲੈ ਕੇ ਆਊਂਗਾ। ਬਈ ਯਾਰ, ਪਤਾ ਨਹੀਂ ਲੋਕ ਇੱਦਾਂ ਕਾਹਤੋਂ ਕਰਦੇ ਆ। ਵੀ ਜਾਂ ਤਾਂ ਤੁਸੀਂ ਮਾੜਾ ਕਰਕੇ ਕਿਸੇ ਦਾ ਵੀ ਤੁਹਾਨੂੰ ਕੰਮ ਮਿਲ ਜੂਗਾ, ਵੀ ਇਹ ਤਾਂ ਬੰਦਾ ਕਹਿੰਦਾ ਵੀ ਮਾੜਾ ਕਰੋ, ਕਿੱਥੇ ਦੇਣਾ ਦੇਣਗੇ ਜੇ ਕਰੀ ਜਾਂਦੇ ਆ ਤਾਂ। ਬਈ ਬਹੁਤ ਦੁਖੀ ਹੋਏ ਪਏ। ਇੱਕ ਬਈ ਬੁਖਾਰ ਟੁੱਟਦਾ ਹੀ ਨਹੀਂ ਯਾਰ। ਆਹ ਹੁਣ ਚੱਲਿਆ ਖੂਨ ਟੈਸਟ ਕਰਵਾਉਣ, ਬੋਤਲ ਵੀ ਲਵਾ ਲਈ ਸੀਗੀ ਗਲੂਕੋਜ਼ ਦੀ, ਤੇ ਮੈਂ ਕਿਹਾ ਚੱਲ ਟੈਸਟ ਵੀ ਚੱਲ ਬੁਖਾਰ ਠੀਕ ਸ਼ਾਇਦ ਹੋਈ ਜਾਵੇ, ਪਰ ਨਹੀਂ, ਫਰਕ ਨਹੀਂ ਪਿਆ। ਹੁਣ ਸ਼ਹਿਰ ਚੱਲਿਆ, ਇੱਕ ਤਾਂ ਖੂਨ ਟੈਸਟ ਕਰਵਾਉਣਾ ਸੀਗਾ ਤੇ ਇੱਕ ਆਪਣਾ ਕਹੀ ਬਣਵਾਉਣੀ ਸੀਗੀ। ਕਹੀ ਵੀ ਉਖੜ ਗਈ, ਦਿਖਾਉਂਦਾ ਤੁਹਾਨੂੰ। ਆਹ ਇੱਥੋਂ ਉਖੜ ਗਈ ਥੱਲੋਂ, ਆਹ ਰੈਵਟ ਨਿਕਲ ਗਈ ਇਹਦੀ, ਉਹ ਬਣਵਾ ਕੇ ਲਿਆਉਣੀ ਆ। ਹੁਣ ਚੱਲਿਆ, ਤਿਆਰੀ ਆ, ਮਿਲਦੇ ਆ।